ਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ। ਰਹਾਉ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ। ਖਿਨ ਰਮ ਗੁਰ ਗਮ, ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰ ਹਾਰੀ ਰੇ। ਖਿਨ ਰਮ ਗੁਰ ਗਮ, ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰ ਹਾਰੀ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਵਾਹੁ ਵਾਹੁ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਵਾਹੁ ਵਾਹੁ ਅਗੰਮ ਅਥਾਹੁ ਹੈ, ਵਾਹੁ ਵਾਹ ਸੱਚਾ ਸੋਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ 11ਵੇਂ ਘਰ ਦਾ ਲੜੀਵਾਰ ਦਾ 11ਵੇਂ ਘਰ ਦਾ ਪੰਜਵਾਂ ਸ਼ਬਦ ਤੇ ਆਸਾ ਰਾਗ ਦਾ ਆਸਾ ਮਹੱਲਾ ਪੰਜਵਾਂ ਆਸਾ ਰਾਗ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾ ਰਾਗ ਦਾ ਲੜੀਵਾਰ ਦਾ 134 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 404 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਹਮਾਰੀ ਪਿਆਰੀ ਅੰਮ੍ਰਿਤਧਾਰੀ, ਆਸਾ ਮਹੱਲਾ ਪੰਜਵਾਂ। ਹਮਾਰੀ ਪਿਆਰੀ ਅੰਮ੍ਰਿਤਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ। ਰਹਾਉ। ਕਹਿੰਦੇ ਹਮਾਰੀ ਪਿਆਰੀ, ਕਹਿੰਦੇ ਹੇ ਭਾਈ, ਪਰਮਾਤਮਾ ਦੀ ਜਿਹੜਾ katha ਹੈ ਨਾ ਜੇ, ਉੱਤਮ ਸਭ ਤੇ ਉੱਤਮ ਹਰ ਕੀ katha, ਨਾਮ ਸੁਨਤ ਦਰਦ ਦੁਖ ਲੱਥਾ, ਸੁਣੀ ਨਾ ਜਾਈ ਸੱਚ ਅੰਮ੍ਰਿਤ ਗਾਥਾ, ਰਾੜ ਕਰਤ ਝੂਠੀ ਲਗ ਗਾਥਾ, ਜਿਹਨੂੰ ਸਤਿਗੁਰਾਂ ਨੇ ਕਿਹਾ। ਕਹਿੰਦੇ ਸਭ ਤੋਂ ਉੱਤਮ ਸ੍ਰੇਸ਼ਟ katha ਹੈ ਤੇ ਹਰੀ ਦੀ ਹੈ, ਤੇ ਇਸ ਲਈ ਹਮਾਰੀ ਪਿਆਰੀ ਅੰਮ੍ਰਿਤਧਾਰੀ, ਕਹਿੰਦੇ ਮੇਰੇ ਲਈ ਮੇਰੇ ਗੁਰੂ ਦੀ ਜਿਹੜੀ katha ਹੈ ਨਾ, ਅਕਾਲ ਪੁਰਖ ਦੀ ਸਿਫਤ ਹੈ, ਉਹਦੀ ਸ਼ਲਾਘਾ ਹੈ, ਉਹ ਅੰਮ੍ਰਿਤਧਾਰੀ ਅੰਮ੍ਰਿਤ ਭਰੀ ਹੈ। ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਮੇਰੇ ਗੁਰੂ ਨੇ ਅੱਖ ਝਮਕਣ ਦੇ ਸਮੇਂ ਜਿੰਨਾ ਵੀ ਮੇਰੇ ਮਨ ਚੋਂ, ਮੇਰੇ ਹਿਰਦੇ ਤੋਂ ਆਪਣੀ ਵਡਿਆਈ ਨਹੀਂ ਭੁਲਾਈ। ਇਸ ਲਈ ਸਤਿਗੁਰੂ ਕਹਿੰਦੇ ਨੇ, ਕਰਵਤ ਭਲਾ ਨਾ ਕਰਵਟ ਤੇਰੀ ਲਾਗ ਗਲੇ ਸੁਣਤ ਬੇਨਤੀ ਮੇਰੀ। ਮੇਰੇ ਸਤਿਗੁਰੂ, ਮੈਨੂੰ ਕਰਵਟ ਨਾ ਦੇਈਂ, ਮੇਰੇ ਵੱਲ ਪਿੱਠ ਨਾ ਕਰੀਂ। ਜੇ ਗਲਤੀ ਹੋ ਜਾਏ ਤੇ ਜਿਵੇਂ ਮਾਂ-ਬਾਪ ਧੀ ਪੁੱਤ ਨੂੰ ਬਖਸ਼ ਦਿੰਦਾ ਹੈ, ਤੇ ਇਸ ਤਰ੍ਹਾਂ ਬਖਸ਼ਣਾ ਕਰੀਂ।
ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਣ ਬਿਰਦ ਰਖਾਵੋ। ਮੇਰੇ ਸਤਿਗੁਰੂ, ਮੇਰੇ 'ਚ ਬੜੀ ਤੁੱਛ ਬੁੱਧੀ ਹੈ, ਅਕਲ ਦਾ ਘਾਟਾ ਹੈ, ਕਮੀ ਹੈ, ਖਾਮੀ ਹੈ, ਪਰ ਤੂੰ ਕਿਰਪਾ ਕਰੇ ਤੇ ਮੇਰੇ ਸਤਿਗੁਰੂ ਇਹ ਮਨ ਤੋਂ ਇੱਕ ਮਿੰਟ ਵੀ ਤੇਰੀ ਵਡਿਆਈ, ਤੇਰੀ ਬਾਤ, ਤੇਰੀ ਸਿਫਤ ਸ਼ਲਾਘਾ ਨਾ ਵਿਸਰੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਦ ਸਮਝਾਉਂਦੇ ਨੇ। ਦਰਸ਼ਨ ਪਰਸਣ ਸਰਸਣ ਹਰਸਣ ਰੰਗ ਰੰਗੀ ਕਰਤਾਰੀ ਰੇ। ਦਰਸ਼ਨ ਪਰਸਣ ਭਾਵ ਦਰਸ਼ਨ ਭਾਵ ਹੇ ਭਾਈ ਉਸ ਪ੍ਰਮਾਤਮਾ ਦੀ katha ਦਾ ਜਿਹੜਾ ਰੰਗ ਹੈ ਉਹ ਚੰਗੀ ਤਰ੍ਹਾਂ ਚੜ੍ਹ ਜਾਂਦਾ, ਜਿਹਨੂੰ ਚੜ੍ਹਦਾ ਹੈ ਉਹ ਇਸ katha ਦੇ ਦੁਆਰਾ ਪਰਮੇਸ਼ਰ ਦੇ ਦਰਸ਼ਨ ਰੂਪੀ ਭਾਵ ਦੀਦਾਰ ਰੂਪੀ ਚਰਨਾਂ ਨੂੰ ਪਰਸਣ ਭਾਵ ਛੋਹਣਾ ਕਰਦਾ ਹੈ, ਸਰਸਣ ਭਾਵ ਉਸ ਆਨੰਦ ਸਹਿਤ ਹੋ ਜਾਂਦਾ ਹੈ ਤੇ ਹਰਸਣ ਭਾਵ ਪ੍ਰਸੰਨਤਾ ਸਹਿਤ, ਖਿੜਾਓ ਸਹਿਤ ਹੋ ਜਾਂਦਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ ਦਰਸ਼ਨ ਪਰਸਣ, ਦਰਸ਼ਨ ਪਰਸ ਕੇ ਗੁਰੂ ਦੀ ਵਡਿਆਈ ਸਦਕਾ, ਪਰਸਣ ਭਾਵ ਛੋਹ ਕੇ ਗੁਰੂ ਦੀ ਗੱਲ ਨੂੰ ਜ਼ਿੰਦਗੀ 'ਚ ਕਮਾ ਕੇ ਸਰਸਣ ਆਨੰਦ ਸਹਿਤ ਹੋ ਜਾਂਦਾ ਹੈ ਤੇ ਹਰਸਣ ਭਾਵ ਖੁਸ਼ੀ ਸਹਿਤ ਹੋ ਜਾਂਦਾ ਹੈ। ਉਹ ਆਨੰਦਮਈ ਹੁੰਦਾ ਚਾਹੇ ਬੰਦ ਬੰਦ ਵੀ ਕੱਟਿਆ ਜਾਏ। ਰੰਗ ਰੰਗੀ ਕਰਤਾਰੀ ਰੇ ਭਾਈ, ਐਸੀ ਉਹ ਪਰਮਾਤਮਾ ਦੀ ਬਾਣੀ ਹੈ, ਐਸੀ ਉਹਦੀ ਨਿਰੋਲ katha ਹੈ। ਬੰਦ ਬੰਦ ਵੀ ਕੱਟਿਆ ਜਾਵੇ ਫਿਰ ਵੀ ਇਹ ਰੰਗ ਨਹੀਂ ਉਤਰਦਾ, ਕਿਉਂਕਿ ਇਸ ਯੁੱਗ ਮੈਂ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਐ ਹੈ ਸੂਰਾ, ਆਤਮ ਜਿਨੈ ਸਗਲ ਵਸਤਾ ਕੇ ਜਾ ਕਾ ਸਤਿਗੁਰ ਪੂਰਾ। ਕਹਿੰਦੇ ਜਿਹਦਾ ਸਤਿਗੁਰੂ ਪੂਰਾ ਹੈ ਨਾ, ਜਿਹੜਾ ਉਹ ਪੂਰੇ ਦਾ ਪੱਲਾ ਫੜ ਲੈਂਦਾ ਹੈ, ਉਹ ਇਸ ਸੰਸਾਰ ਦੇ ਵਿੱਚ ਜਿੱਤ ਜਾਂਦਾ, ਮਨ ਜਿੱਤ ਲੈਂਦਾ ਹੈ। ਕਿਉਂਕਿ ਮਨ ਜੀਤਾ ਜਗ ਸਾਰੀ, ਮਨ ਜਿਹਨੇ ਜਿੱਤ ਲਿਆ ਸਾਰਾ ਜਗਤ ਸੰਸਾਰ ਜਿੱਤ ਲਿਆ। ਤੇ ਸਤਿਗੁਰੂ ਕਹਿੰਦੇ ਨੇ ਰੰਗ ਰੰਗੀ ਕਰਤਾਰੀ ਰੇ, ਇਹ ਪਰਮਾਤਮਾ ਦੇ ਅਨੇਕਾਂ ਰੰਗ ਨੇ, ਅਨੇਕਾਂ ਏਕ ਹੈ ਅਨੇਕ ਹੈ ਅਨੇਕ ਹੈ ਫਿਰ ਏਕ ਹੈ, ਅਨੇਕਾਂ ਖੇਡਾਂ ਬਣਾਈਆਂ ਨੇ, ਅਨੇਕਾਂ ਰੰਗ ਦੇ ਜੀਅ ਬਣਾਏ ਨੇ, ਫਿਰ ਇੱਕ 'ਚ ਸਮੇਟ ਦਿੱਤੇ ਨੇ। ਇਸ ਲਈ ਉਹਦੇ ਰੰਗ ਉਹ ਆਪਣੇ ਰੰਗਾਂ ਵਿੱਚ ਰੰਗਿਆ ਹੋਇਆ ਹੈ। ਖਿਨ ਰਮ ਗੁਰ ਗਮ ਹਰ ਦਮ ਨਹਿ ਜਮ, ਹਰਿ ਕੰਠ ਨਾਨਕ ਉਰ ਹਰੀ ਰੇ। ਹੇ ਭਾਈ, ਖਿਨ ਰਮ ਗੁਰ ਗਮ, ਖਿਮ ਭਾਵ ਗਿਆਨ ਦੀ ਗਮਤਾ, ਖਿਨ ਰਮ ਭਾਵ ਗੁਰੂ ਗਿਆਨ ਦੀ ਗਮਤਾ ਵਾਲੇ ਸਤਿਗੁਰੂ ਜੀ ਨਾਲ ਮਿਲ ਕੇ ਹਰੇਕ ਦਮ, ਹਰੇਕ ਸਵਾਸ ਦੇ ਨਾਲ, ਹਰ ਦਮ ਨਹਿ ਜਮ, ਹਰੇਕ ਸਵਾਸ ਨਾਲ ਨਾਮ ਜਪਣਾ ਕਰੇ, ਫਿਰ ਨਹਿ ਜਮ, ਫਿਰ ਜਮਾਂ ਦਾ ਡਰ ਵੀ ਨਹੀਂ ਸਤਾਉਂਦਾ ਉਹਨੂੰ। ਰਮ ਭਾਵ ਉਹਦੇ ਵਿੱਚ ਇੱਕਮਿਕ ਹੋ ਕੇ, ਖਿਨ ਰਮ ਇੱਕਮਿਕ ਹੋ ਕੇ ਕਿਤੇ ਉਹਦੇ ਰੰਗ ਦੇ ਵਿੱਚ ਰੰਗ ਕੇ ਨਾਮ ਤਾਂ ਵਡਿਆਈ ਕਰੇ ਇੱਕ ਖਿਣ ਮਾਤਰ ਵੀ, ਫਿਰ ਜਮਾਂ ਦਾ ਡਰ ਨਹੀਂ ਸਤਾਏਗਾ, ਜੰਮਣ ਮਰਨ ਦਾ ਗੇੜ ਦਾ ਡਰ ਨਹੀਂ ਸਤਾਏਗਾ। ਹਰ ਕੰਠ ਨਾਨਕ, ਹਰੀ ਦਾ ਨਾਮ ਰੂਪੀ ਜਿਹੜਾ ਸ਼ਬਦ ਹੈ, ਉਹਨੂੰ ਕੰਠ ਵਿੱਚ ਧਾਰਨ ਕਰਕੇ ਉਰ ਹਾਰੀ ਰੇ, ਕਹਿੰਦੇ ਭਾਈ ਹਿਰਦੇ ਵਿੱਚ ਧਾਰਨ ਕਰਕੇ, ਤੇ ਇਹ ਜਿਵੇਂ ਗਲੇ ਵਿੱਚ ਮਾਲਾ ਧਾਰਨ ਕਰੀਦੀ ਹੈ, ਜਿਵੇਂ ਨਿੰਦਾ ਚੁਗਲੀ ਬੰਦਾ ਜਪਦਾ ਡੇਲੀ ਦਿਨ ਰਾਤ ਸਵੇਰੇ ਸ਼ਾਮ, ਇਸ ਤਰ੍ਹਾਂ ਜਿਹੜਾ ਨਾਮ ਹਰ ਵੇਲੇ ਜਪਦਾ ਹੈ, ਕਹਿੰਦੇ ਭਾਈ ਉਹ ਇਸ ਸੰਸਾਰ ਤੋਂ ਬਚ ਜਾਂਦਾ ਜੰਮਣ ਮਰਨ ਤੋਂ। ਉਹ ਖਿੰਨ ਇੱਕ ਖਿੰਨ ਮਾਤਰ ਵੀ ਜੇ ਰਮ ਕੇ ਉਹਦੇ ਵਿੱਚ ਰਚ ਕੇ ਸਿਮਰਨ ਬੰਦਗੀ ਕਰੇ, ਉਹਦਾ ਆਇਆ ਵੀ ਸਫਲਾ ਹੋ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।